ਪ੍ਰਧਾਨ ਜੀ, ਅੱਜ ਮੰਦਿਰ 'ਚ ਦੇਖਿਆ ਗਿਆ ਜੀ ਪੂਜਾ ਕੀਤੀ ਗਈ ਹੈ, ਇਹ ਕਿਸ ਵਿਸ਼ੇ ਤੇ ਕੀਤੀ ਗਈ ਹੈ ਜੀ?
ਅੱਜ ਜਿਹੜੀ ਹੈ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਵਿਸ਼ਾਲ shobha yatra patiala ਸ਼ਹਿਰ ਦੇ ਵਿੱਚ ਹਰ ਸਾਲ ਕੱਢੀ ਜਾਂਦੀ ਹੈ। ਬਿਆਲੀ ਸਾਲਾਂ ਤੋਂ ਇਹ shobha yatra patiala ਸ਼ਹਿਰ ਦੇ ਵਿੱਚ ਚੱਲਦੀ ਆਈ ਹੈ। ਇਸ ਵਾਰ ਜਿਹੜਾ ਹੈ ਤਰਤਾਲੀਵੀਂ ਵਿਸ਼ਾਲ ਮਹਾਵਿਸ਼ਾਲ shobha yatra ਜਿਹੜੀ ਹੈ patiala ਸ਼ਹਿਰ ਦੇ ਵਿੱਚ ਕੱਢੀ ਜਾਂਦੀ ਹੈ। ਜਿਸ ਤਰ੍ਹਾਂ ਕਿ ਅਮ, ਸਾਰੇ ਸ਼ਿਵ ਭਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੋ ਤਿੰਨ ਸਾਲਾਂ ਤੋਂ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਨੇ ਇੱਕ ਪ੍ਰਥਾ ਸ਼ੁਰੂ ਕਰੀ ਸੀ ਕਿ ਅ, shobha yatra ਦੇ ਵਿੱਚ ਹੀ ਅ, ਭਗਵਾਨ ਭੋਲੇਨਾਥ ਕਾ ਸ਼ਿਵਰਾਤਰੀ ਵਾਲੇ ਦਿਨ ਵਿਵਾਹ। ਇਹ ਅੱਜ ਤੀ- ਇਸ ਸਾਲ ਜਿਹੜਾ ਹੈ ਤੀਸਰਾ ਸਾਲ ਹੈ, ਤੀਸਰੀ ਵਾਰ ਅਸੀਂ ਵਿਆਹ ਕਰਨ ਸੰਪੰਨ ਕਰਨ ਲੱਗੇ ਹਾਂ। ਉਹਦੇ ਵਿੱਚ ਜਿਹੜੀ ਹੈ ਲੜਕੀ ਵਾਲੇ ਪਰਿਵਾਰ ਦੀ ਭੂਮਿਕਾ ਜਿਹੜਾ ਹੈ ਮਾਤਾ ਸ਼ੀਤਲਾ ਮੰਦਿਰ ਵਾਲੇ ਜਿਹੜੇ ਹੁਣੀ ਹੁਣੀ ਸ਼ਗਨ ਪਾ ਕੇ ਗਏ ਆ ਭੋਲੇਨਾਥ ਨੂੰ, ਉਹ ਨਿਭਾਉਂਦੇ ਹੈ। ਔਰ ਜਿਹੜੇ ਲੜਕੇ ਦੀ ਪਰਿਵਾਰ ਦੀ ਅ, ਭੋਲੇਨਾਥ ਕੇ ਪਰਿਵਾਰ ਦੀ ਭੂਮਿਕਾ ਜਿਹੜੇ ਹੈ ਮੇਰੇ ਵੱਲੋਂ ਨਿਭਾਈ ਜਾਂਦੀ ਹੈ। ਤਾਂ ਜਿਸ ਤਰ੍ਹਾਂ ਸਾਰਾ ਸਾਲ ਰਸਮਾਂ ਹੁੰਦੀਆਂ ਲੜਕੀ ਨੂੰ ਜੋ ਸ਼ਗਨ ਵਿਹਾਰ ਹੁੰਦੇ ਆ, ਉਸੇ ਤਰ੍ਹਾਂ ਇਹ ਮਾਤਾ ਪਾਰਵਤੀ ਨੂੰ ਸ਼ੀਤਲਾ ਮਾਤਾ ਮੰਦਿਰ ਵਾਲੇ ਸਾਰੇ ਹੀ ਸ਼ਗਨ ਵਿਹਾਰ ਹੁੰਦੇ ਆ। ਹੁਣ ਅਸੀਂ ਭੋਲੇਨਾਥ ਕਾ ਵਿਵਾਹ ਅੱਠ ਮਾਰਚ ਨੂੰ ਰੱਖਿਆ ਹੋਇਆ ਹੈਗਾ। ਉਸੇ ਉਪਲਕਸ਼ ਦੇ ਵਿੱਚ ਮਹਿੰਦੀ ਰਸਮਾਂ ਜੋ ਵੀ ਵਿਆਹ ਵਾਲੇ ਘਰ ਮਾ ਪ੍ਰੋਗਰਾਮ ਹੁੰਦੇ ਆ, ਉਸੇ ਤਰ੍ਹਾਂ ਇਹ ਪ੍ਰੋਗਰਾਮ ਕਾਲੀ ਮਾਤਾ ਮੰਦਿਰ ਵਿੱਚ ਮੁੰਡੇ ਵਾਲਾ ਪਰਿਵਾਰ ਚੱਲ ਰਿਹਾ ਹੈਗਾ ਤੇ ਸ਼ੀਤਲਾ ਮਾਤਾ ਮੰਦਿਰ ਵਿੱਚ ਲੜਕੀ ਵਾਲਿਆਂ ਦੀਆਂ ਰਸਮਾਂ ਜੋ ਨਿਭਾਈਆਂ ਜਾ ਰਹੀਆਂ। ਉਸੇ ਕੇ ਤਹਿਤ ਅੱਜ ਜਿਹੜੀ ਹੈ ਸ਼ਗਨ ਦੀ ਰਸਮ ਹੋਈ ਹੈ। ਅ, ਲੜਕੀ ਵਾਲੇ ਅੱਜ ਆਏ ਹੈ ਸਾਡੇ ਕੋਲ, ਸ਼ਗਨ ਪਾ ਕੇ ਗਏ ਹੈ। ਦੇਖੋ ਤੁਹਾਡੇ ਸਾਹਮਣੇ ਪਿਆ ਸਮਾਨ ਸਾਰਾ। ਅ, ਹੁਣ ਸ਼ਾਮ ਨੂੰ ਅਸੀਂ ਪੰਜ ਵਜੇ ਦਾ ਸਾਡਾ ਟਾਈਮ ਫਿਕਸ ਹੋਇਆ। ਅਸੀਂ ਲੜਕੇ ਵਾਲਿਆਂ ਵੱਲੋਂ ਅ, ਮਾਤਾ ਨੂੰ ਜੋ ਵੀ ਸ਼ਗਨ ਵਿਹਾਰ ਹੁੰਦਾ ਹੈ, ਜੋ ਵੀ ਸਾਡਾ ਬਣੇਗਾ, ਅਸੀਂ ਬਿਲਕੁਲ ਕਰਾਂਗੇ। ਔਰ ਅੱਠ ਮਾਰਚ ਨੂੰ ਜਿਹੜਾ ਹੈ ਐਸੀ ਬਰਾਤ ਭੋਲੇਨਾਥ ਕੀ ਅ, ਸਾਰੇ ਵਿਸ਼ਵ 'ਚ ਮਸ਼ਹੂਰ ਹੈ, ਉਹ patiala ਸ਼ਹਿਰ ਵਿੱਚ ਹੁੰਦੀ ਹੈ। ਅੱਠ ਮਾਰਚ ਨੂੰ ਜਿਹੜਾ ਹੈ ਮਹਾ ਵਿਸ਼ਾਲ ਬਰਾਤ ਭੋਲੇਨਾਥ ਕੀ ਦੇਖਣ ਨੂੰ ਮਿਲੇਗੀ। ਔਰ ਇਸ ਵਾਰ ਜਿਹੜੀ ਹੈ shobha yatra ਬੜੀ ਹੀ ਵਿਸ਼ਾਲ ਔਰ ਭਵਯ ਹੋਣ ਜਾ ਰਹੀ ਹੈ, ਜਿਹਦੇ ਵਿੱਚ ਦੋ ਸੌ ਤਿੰਨ ਸੌ ਦੇ ਕਰੀਬ ਝਾਂਕੀਆਂ ਭੋਲੇਨਾਥ ਕੀ ਅ, ਬਹੁਤ ਹੀ ਮਨਮੋਹਕ ਝਾਂਕੀਆਂ ਜਿਹੜੀਆਂ ਅਸੀਂ ਬਾਹਰ ਤੋਂ ਕਾਰੀਗਰ ਬੁਲਾ ਕੇ ਬਣਾਈਆਂ ਹੈਗੀਆਂ। ਬੜੀ ਮਿਹਨਤ ਹੋਈ ਹੈ ਸਾਡੀ, ਕਿਉਂਕਿ ਇਸ ਵਾਰ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਸਾਡੇ ਵਿੱਚ ਨਹੀਂ ਹੈਗੇ, ਉਹਨਾਂ ਦੇ ਅ, ਅਨੁਪਸਥਿਤੀ ਜਿਹੜੀ ਹੈ ਸਾਨੂੰ ਖਲ ਰਹੀ ਹੈ। ਤਾਂ ਫਿਰ ਵੀ ਅਸੀਂ ਜਿਹੜੀ ਹੈ ਪਹਿਲਾਂ ਉਹ ਸਾਡੇ ਤੋਂ ਮਿਹਨਤ ਕਰਾਇਆ ਕਰਦੇ ਸੀ, ਲੇਕਿਨ ਇਸ ਵਾਰ ਅਸੀਂ ਆਪਣਾ ਫਰਜ਼ ਸਮਝ ਸਮਝ ਕੇ ਸਾਰੇ ਸਨਾਤਨੀ ਨੇ, ਮੇਰੇ ਜਿੰਨੇ ਵੀ ਭਰਾ ਮੇਰੇ ਨਾਲ, ਮੇਰੀ ਟੀਮ ਮੇਰੀ ਕੰਮ ਕਰ ਰਹੀ ਹੈ, ਸਾਰਿਆਂ ਨੇ ਦਿਲੋਂ ਜਾਨ ਨਾਲ ਇਸ shobha yatra ਲਈ ਕੰਮ ਕੀਤਾ ਹੈ। ਤਾਂ ਇਹਦਾ ਜਿਹੜਾ ਰਿਜ਼ਲਟ ਹੈਗਾ ਅੱਠ ਮਾਰਚ ਨੂੰ ਜਿਹੜਾ ਹੈ ਸਾਨੂੰ ਅ, ਪਟਿਆਲੇ ਨੂੰ ਦੇਖਣ ਨੂੰ ਮਿਲੇਗਾ।
ਕੀ ਨਾਮ ਹੈ ਜੀ?
ਰਾਣਾ ਪ੍ਰਤਾਪ।
ਇਹ ਦੇਖਿਆ ਜੀ, ਕੱਲ੍ਹ ਦੇ ਮੰਦਿਰ 'ਚ ਕੋਈ ਸ਼ਗਨ ਵਗੈਰਾ ਹੁੰਦਾ ਹੈ, ਜਿਹੜੇ ਢੋਲ ਵਗੈਰਾ ਵੱਜ ਰਹੇ ਹੈ, ਇਹ ਕੀ ਚੱਕਰ ਹੈ, ਕੀ ਪ੍ਰਥਾ ਚੱਲ ਰਹੀ ਹੈ ਇਹ?
ਇਹ ਜੀ ਸ਼ਿਵ ਪਾਰਵਤੀ ਦਾ ਵਿਆਹ ਹੈ ਜੋ ਕਿ ਸ਼ੀਤਲਾ ਮਾਤਾ ਮੰਦਿਰ 'ਚ ਹੋ ਰਿਹਾ ਹੈ। ਅਸੀਂ ਸ਼ੀਤਲਾ ਮਾਤਾ ਮੰਦਿਰ ਪਰਿਵਾਰ ਤੋਂ ਆ। ਅਸੀਂ ਮਾਂ ਪਾਰਵਤੀ ਦੇ ਪਰਿਵਾਰ ਦੀ ਭੂਮਿਕਾ ਨਿਭਾ ਰਹੇ ਹਾਂ। ਅਸੀਂ ਮਾਤਾ ਦਾ ਕੰਨਿਆਦਾਨ ਕਰਾਂਗੇ। ਸਾਡੇ ਪਰਿਵਾਰ ਵੱਲੋਂ ਸ਼ੀਤਲਾ ਮਾਤਾ ਮੰਦਿਰ ਸਨੌਰੀ ਗੇਟ patiala ਵੱਲੋਂ ਮਾਤਾ ਦਾ ਪਾਰਵਤੀ ਦਾ ਕੰਨਿਆਦਾਨ ਕਰਿਆ ਜਾਏਗਾ ਤੇ ਕਾਲੀ ਮਾਤਾ ਮੰਦਿਰ ਤੋਂ ਭੋਲੇਨਾਥ ਦੀ ਬਰਾਤ ਆਏਗੀ, ਜੋ ਕਿ ਬੜੇ ਹੀਰਿਆਂ ਦੇ ਵਿੱਚ ਅ, ਸੋਨੇ ਦੀ ਪਾਲਕੀ ਦੇ ਵਿੱਚ ਵਿਰਾਜਮਾਨ ਹੋ ਕੇ ਭੋਲੇਨਾਥ ਸ਼ੀਤਲਾ ਮਾਤਾ ਮੰਦਿਰ ਸਨੌਰੀ ਅੱਡੇ ਪਹੁੰਚਣਗੇ ਤੇ ਰਥ ਉੱਥੇ ਰੁਕੇਗਾ। ਫਿਰ ਭੋਲੇਨਾਥ ਜੀ ਨੂੰ ਸ਼ੀਤਲਾ ਮਾਤਾ ਮੰਦਿਰ ਦੇ ਅੰਦਰ ਵਿਰਾਜਮਾਨ ਕਰਾਇਆ ਜਾਏਗਾ, ਜਿੱਥੇ ਮਾਂ ਪਾਰਵਤੀ ਤੇ ਭੋਲੇਨਾਥ ਦਾ ਮੇਲ ਹੋਏਗਾ ਤੇ ਉੱਥੇ ਉਹਨਾਂ ਦੇ ਫੇਰੇ ਹੋਏਗੇ, ਜੈਮਾਲਾ ਹੋਏਗੀ ਤੇ ਉੱਥੇ ਉਹਨਾਂ ਤੋਂ ਉੱਥੋਂ ਤੋਂ ਮਾਂ ਪਾਰਵਤੀ ਨੂੰ ਵਿਦਾ ਕਰਿਆ ਜਾਏਗਾ ਸ਼ੀਤਲਾ ਮਾਤਾ ਮੰਦਿਰ ਤੋਂ ਤੇ ਅੱਗੇ ਜੋੜਾ ਚੱਲੇਗਾ।
ਇਹ ਤੁਹਾਡੇ ਮਨ 'ਚ ਕਿਵੇਂ ਆਇਆ ਜੀ ਇਹ ਵੀ ਅਸੀਂ
ਕਿਵੇਂ ਆਇਆ ਇਹ ਤਾਂ ਦੇਖੋ, ਕਰਨ ਵਾਲਾ ਤਾਂ ਭੋਲੇਨਾਥ ਹੈ। ਕੀ ਹੁੰਦਾ ਸੀ, ਬਹੁਤ ਸਾਲਾਂ ਤੋਂ ਅਸੀਂ ਦੇਖ ਰਹੇ ਸੀ, ਰਥ ਉੱਥੇ ਜਾਂਦਾ ਸੀਗਾ, ਹਰ ਵਾਰ ਕੁਛ ਨਾ ਕੁਛ ਨਵੀਂ ਨਵੀਂ ਪ੍ਰੋਬਲਮਸ ਆਉਂਦੀਆਂ ਸੀ। ਕਦੀ ਰਥ ਦੀ ਵੈਲਡਿੰਗ ਟੁੱਟ ਜਾਂਦੀ ਸੀ, ਕਦੀ ਜਨਰੇਟਰ ਬੰਦ ਹੋ ਜਾਂਦਾ ਸੀ। ਹਰ ਵਾਰ ਮੰਦਿਰ ਦੇ ਮੋੜ ਤੇ ਹੀ ਜਾ ਕੇ ਰਥ ਉੱਥੇ ਫਸ ਜਾਂਦਾ ਸੀ। ਇਹ ਘੱਟੋ ਘੱਟ ਅੱਠ ਦਸ ਸਾਲ ਤੋਂ ਹੋ ਰਹੀ ਸੀ। ਇਸ ਟੌਪਿਕ ਤੇ ਸਾਡੀ ਗੁਰੂ ਜੀ ਨਾਲ ਵੀ ਗੱਲ ਹੋਈ ਤੇ ਹੋਰ ਸਾਡੇ ਜਿਹੜੇ ਬੜੇ ਵਿਦਵਾਨ ਹੈ, ਬੜੇ ਗੁਰੂ ਜੀ ਹੈ, ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਮਾਤਾ ਕੁਝ ਕਹਿਣਾ ਚਾਹੁੰਦੀ ਹੈ ਤੇ ਅਸੀਂ ਉਹਨੂੰ ਸਮਝ ਨਹੀਂ ਪਾਉਂਦੇ। ਫਿਰ ਅਸੀਂ ਉਸ ਤੋਂ ਬਾਅਦ ਤੋਂ ਇਹ ਪ੍ਰਥਾ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਤੋਂ ਹੁਣ ਬਹੁਤ ਵਧੀਆ ਰਥ ਚੱਲਦਾ ਉੱਥੋਂ, ਕੋਈ ਕੋਈ ਪ੍ਰੋਬਲਮ ਨਹੀਂ ਆ ਰਹੀ, ਸਭ ਕੁਝ ਬੜਾ ਵਧੀਆ ਚੱਲ ਰਿਹਾ ਤੇ ਇਹ ਭਗਵਾਨ ਸਾਨੂੰ ਸੰਦੇਸ਼ ਦਿੰਦਾ ਤੇ ਅਸੀਂ ਉਹਨੂੰ ਸਮਝਦੇ ਹਾਂ, ਤਾਂ ਹੀ ਉਸ ਨੂੰ ਲੈ ਕੇ ਅਸੀਂ ਇਹ ਸ਼ਿਵ ਵਿਵਾਹ ਦਾ ਆਗਮਨ ਕਰਿਆ।
ਇਹ ਕਿੰਨੇ ਕੁ ਸਾਲਾਂ ਤੋਂ ਕਰ ਰਹੇ ਹੋ ਜੀ ਹੁਣ?
ਇਹ ਇਸ ਵਾਰ ਤੀਸਰਾ ਸਾਲ ਹੋ ਗਿਆ ਜੀ, ਅਸੀਂ ਤੀਸਰਾ ਤੀਸਰੀ ਵਾਰ ਕਰ ਰਹੇ ਹਾਂ ਜੀ ਵਿਆਹ ਉੱਥੇ ਸ਼ਿਵ ਮੰਦਿਰ।
ਚ ਕੀ ਕੀ ਪ੍ਰਥਾ 'ਚ ਜਿਹੜਾ ਤੁਸੀਂ ਕਰ ਰਹੇ ਹੋ ਸ਼ਿਵ ਵਿਵਾਹ 'ਚ ਕੀ ਕੀ ਕੀਤਾ ਜਾਂਦਾ ਹੈ?
ਬਸ ਉਹੀ ਜਿਵੇਂ ਆਪਣੇ ਆਮ ਵਿਆਹ ਹੁੰਦੇ ਆ, ਮਹਿੰਦੀ, ਹਲਦੀ, ਜਿੰਨੇ ਰੀਤੀ ਰਿਵਾਜ ਕੁੜੀ ਮੁੰਡਾ ਦੇ ਦੋਨ- ਕੁੜੀ ਦੇ ਪਰਿਵਾਰ ਦੇ ਅਸੀਂ ਕਰਦੇ ਹਾਂ ਤੇ ਮੁੰਡੇ ਦੇ ਪਰਿਵਾਰ ਦੇ ਕੇਹਰ ਜੀ ਕਰਦੇ ਆ ਕਾਲੀ ਮਾਤਾ ਮੰਦਿਰ ਤੋਂ, ਤੇ ਸਾਰਾ ਕੁਝ ਉਵੇਂ ਹੀ ਚੱਲਦਾ ਪੂਰਾ ਸਾਲ ਉਵੇਂ। ਤਿਉਹਾਰ ਦਾ ਤਿਉਹਾਰਾਂ ਦਾ ਲੈਣ ਦੇਣ ਹੋਇਆ ਜਾ ਕਰਦਾ। ਮਾਤਾ ਫੇਰਾ ਪਾਣ ਆਪਣੇ ਘਰ ਆਉਂਦੀ ਹੈ, ਜਿਵੇਂ ਇੱਕ ਕੁੜੀ ਆਪਣੇ ਘਰ ਜਾਂਦੀ ਹੈ, ਕੁੜੀ ਦੇ ਘਰ ਦੇ ਦਾ ਵਿਵਹਾਰ ਹੁੰਦਾ, ਮੁੰਡੇ ਦੇ ਘਰ ਦੇ ਵਿਵਹਾਰ, ਸਾਰਾ ਕੁਝ ਹੀ ਉੱਦਾਂ ਹੀ ਚੱਲਦਾ ਬਿਲਕੁਲ।
ਹੁਣ ਅੱਜ ਤੁਸੀਂ ਮੰਦਿਰ ਆਏ ਹੋ, ਅੱਜ ਕੀ ਚੀਜ਼ ਦੀ ਪ੍ਰਥਾ ਕਰੀ ਗਈ ਹੈ ਉਰੇ?
ਅੱਜ ਅਸੀਂ ਮਾਤਾ ਦਾ ਸ਼ਗਨ ਲੈ ਕੇ ਆਏ ਸੀਗੇ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਮੰਦਿਰ 'ਚ ਵੀ ਤੁਹਾਡੇ ਵੱਲੋਂ ਕੁਝ ਕੀਤਾ ਜਾਏਗਾ ਜੀ?
ਹਾਂਜੀ, ਅੱਜ ਸ਼ਾਮ ਨੂੰ ਅਸੀਂ ਇਹਨਾਂ ਦੀ ਵੇਟ ਕਰਾਂਗੇ ਤੇ ਦੂਲ੍ਹਾ ਪਰਿਵਾਰ ਦੇ ਵੱਲੋਂ, ਭੋਲੇਨਾਥ ਜੀ ਦੇ ਪਰਿਵਾਰ ਵੱਲੋਂ ਸ਼ਗਨ ਲੈ ਕੇ ਮੰਦਿਰ ਚ ਆਏਗਾ, ਫਿਰ ਅਸੀਂ ਸ਼ਗਨ ਬਦਲਾਂਗੇ। ਫਿਰ ਮਾਤਾ ਵਿਆਹ ਦਾ ਸ਼ੀਤਲਾ ਮਾਤਾ ਮੰਦਿਰ ਤੇ ਵਿਆਹ ਹੱਥ ਰਖਾਈ ਹੈ, ਵਿਆਹ ਹੱਥ ਲੱਗੂਗਾ, ਮਹਿੰਦੀ ਹਲਦੀ ਦੀ ਰਸਮ ਹੈ। ਕੱਲ੍ਹ ਨੂੰ ਮਾਤਾ ਦੀ ਜਾਗੋ ਕੱਢੀ ਜਾਏਗੀ, ਜੋ ਕਿ ਪੰਜਾਬ ਦੇ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕਦੀ ਪਹਿਲਾਂ ਮਾਤਾ ਪਾਰਵਤੀ ਜਾਗੋ ਨਿਕਲਦੀ ਸੀ। ਇਹ ਪ੍ਰਥਾ ਸਾਡੇ ਆਪਣੇ ਮੰਦਿਰ ਸ਼ੁਰੂ ਕਰੀ, ਜਿੰਨੀ ਵੀ ਜਾਗੋ ਨਿਕਲਦੇ ਭੋਲੇਨਾਥ ਦੀ ਜਾਗੋ ਨਿਕਲਦੀ ਹੈ, ਹਰ ਕੋਈ ਭੋਲੇਨਾਥ ਵੱਲੋਂ ਕਰਦਾ ਹੈ। ਇਸ ਵਾਰ ਅਸੀਂ ਪਾਰਵਤੀ ਵੱਲੋਂ ਕਰ ਰਹੇ ਹਾਂ ਤੇ ਜਿਹੜਾ ਸਾਡਾ ਮੁੱਖ ਪ੍ਰੋਗਰਾਮ ਹੈ ਉਹ ਜਾਗੋ ਦਾ ਪ੍ਰੋਗਰਾਮ ਹੈ। ਉਹ ਸੱਤ ਤਰੀਕ ਸ਼ਾਮ ਨੂੰ ਪੰਜ ਵਜੇ ਸ਼ੀਤਲਾ ਮਾਤਾ ਮੰਦਿਰ ਤੋਂ ਜਾਗੋ ਨਿਕਲੇਗੀ, ਜੋ ਕਿ ਸਾਰੇ ਸ਼ਹਿਰ ਦਾ ਭ੍ਰਮਣ ਕਰੇਗੀ।